ਹਰ ਪਾਸੇ ਪੰਜਾਬ ਦੇ ਵਿੱਚ ਅੱਜ ਜੋ ਹਾਲਾਤ ਨੇ ਉਹ ਬਹੁਤ ਜ਼ਿਆਦਾ ਮਾੜੇ ਨੇ ਬਟ ਚੇਅਰਮੈਨਸ ਆਫ ਦੀ ਡੈਥ ਤੋਂ ਬਾਅਦ ਕਿਉਂਕਿ ਪੁਰਾਣੇ ਉਹ ਵੀ ਬਿਜ਼ਨਸਮੈਨ ਨੇ ਆ ਬੱਚਿਆਂ ਨੇ ਬਿਜ਼ਨਸ ਚਲਾਇਆ ਪਰ ਪੰਜਾਬ ਦੇ ਪੂਰੇ ਬਿਜ਼ਨਸਮੈਨ ਜਿਹੜੇ ਨੇ ਅੱਜ ਕੋਈ ਬਿਜ਼ਨਸਮੈਨ ਇਹ ਨਹੀਂ ਕਹਿ ਸਕਦਾ ਵੀ ਪਿੱਛੇ ਬਠਾੜੇ ਵਾਲੇ ਸਾਰੇ ਖੜੇ ਨੇ ਬੇਸ਼ੱਕ ਨਾ ਕਹਿਣ ਪਰ ਮੈਨੂੰ ਪਤਾ ਕਿ ਇਹਨਾਂ ਸਾਰਿਆਂ ਨੇ extortion ਦਿੱਤੇ ਸਾਰਾ ਨਹੀਂ ਪੈਸੇ ਦਿੱਤੇ ਨੇ ਔਰ ਉਹਨਾਂ ਕੋਲ ਆਪਣੀ ਜਾਨ ਬਚਾ ਲਈ। ਮੇਰੇ ਕੋਲ ਪੇਪਰ ਹੈ ਮੈਂ ਇਹਨਾਂ ਨੂੰ ਪੇਪਰ ਫੜਾਇਆ ਕਿ 1921 ਤੋਂ ਲੈ ਕੇ 1991 ਤੋਂ ਲੈ ਕੇ ਟੈਰਰਿਸਟ ਅਟੈਕ ਕਿਦੋਂ ਹੋਇਆ 1991 ਦੇ ਟੈਰਰਿਸਟ ਅਟੈਕ ਤੋਂ ਉਦੋਂ ਤੋਂ ਲੈ ਕੇ ਹੁਣ ਤੱਕ 2023 ਤੱਕ ਐਫ ਆਈ ਆਰ ਨੰਬਰ 172 ਵਿੱਚ ਡਿਠਾ ਇਹ ਤੇ ਮੇਰਾ ਖਿਆਲ ਹੈ ਕਿ ਬਹੁਤ ਛੋਟੀ ਚੀਜ਼ ਹੈ। ਮੈਂ ਆਪਣੀ ਇਲੈਕਸ਼ਨ ਚ ਪਾਰਲੀਮੈਂਟ ਦੀ ਇਲੈਕਸ਼ਨ ਜੀਪੂ ਮਰੀ ਗੱਡੀ ਚਲਾ ਰਿਆ ਜੱਗੂ ਭਗਵਾਨਪੁਰੇ ਦੀ ਵੀਡੀਓ ਕਾਲ ਆਈ ਇਹਨੂੰ ਨਖੇ ਕਿ ਤੂੰ ਰੰਦਾ ਵਿੱਚ ਐਮਪੀ ਦੀ ਇਲੈਕਸ਼ਨ ਦੀ ਮੈਂ ਗੱਲ ਕਰ ਰਿਹਾ ਮੈਂ ਦੂਸਰੀ ਬਾਈ ਇਲੈਕਸ਼ਨ ਦੀ ਨਹੀਂ ਕਰ ਰਿਹਾ ਉਹਨੇ ਕਿਹਾ ਕਿ ਤੂੰ ਉਹਦੀ ਗੱਡੀ ਚਲਾ ਰਿਆ ਤੇ ਤੈਨੂੰ ਅਸੀਂ ਵੇਖਾਂਗੇ ਇਹਨੇ ਆਖਿਆ ਕਿ ਅੰਕਲ ਮੇਰੇ ਨਾਲ ਹੀ ਬੈਠਿਆ ਤੂੰ ਗੱਲ ਕਰਲਾ ਉਹਰ ਕੇ ਵਿਹਨ ਬੰਨ ਇਹਦੇ ਤੋਂ ਵੱਡੀ ਤੇ ਕੋਈ ਹੋਰ ਐਵੀਡੈਂਸ ਹੈ ਨਹੀਂ ਅਸੀਂ ਬੈਠੇ ਸੀਗੇ ਮੈਂ ਤੁਹਾਨੂੰ ਪ੍ਰੈਸ ਵਾਲਿਆਂ ਨੂੰ ਦੱਸਣ ਲੱਗਾ ਕਿ ਕਿਵੇਂ ਲੋਕਾਂ ਨੂੰ ਕਾਲ ਜਾਂਦੇ ਆ ਬਸੇ ਸਾਡਾ ਇੰਪਰੂਵਮੈਂਟ ٹرسٹ ਦਾ ਜਿਹੜਾ ਚੇਅਰਮੈਨ ਸੀ ਮੈਂ ਉਹਦੇ ਕੋਲ ਬੈਠਾ ਸਾਡਾ ਬਰਿੰਦਰ ਭੀਤ ਪਾੜਾ ਐਮ ਐਲ اے ਗੁਰਦਾਸਪੁਰ ਅਸੀਂ ਦੋਨੋਂ ਹੀ ਬੈਠੇ ਆ ਸਾਡੇ ਸਾਹਮਣੇ ਹੈਪੀ ਪਸ਼ੇਦਿਓ ਨੂੰ ਕਾਲ ਆਈ ਕਿ ਪਤਾ ਨਹੀਂ ਕਿਹੜੇ ਗੈਂਕਸਰ ਦੀ ਆਈ ਜਾਂ ਟੈਰਰਿਸਟ ਦੀ ਆਈ ਕਿ 50 ਲੱਖ ਰੁਪਇਆ ਦੇ ਐਮਐਲਏ ਗੁਰਿੰਦਰ 파ੜਾ ਨੇ ਆਪਣੇ ਮੋਬਾਈਲ ਤੋਂ ਰਿਕਾਰਡਿੰਗ ਕੀਤੀ ਅੱਜ ਪੰਜਾਬ 'ਚ ਜੋ ਹਾਲਾਤ ਚੱਲ ਰਹੇ ਨੇ ਸ਼ਾਮ ਤੋਂ ਬਾਅਦ ਤੁਸੀਂ ਕਿਸੇ ਸੜਕ 'ਤੇ ਨਹੀਂ ਜਾ ਸਕਦੇ ਔਰ ਸਭ ਤੋਂ ਵੱਡੀ ਸ਼ਰਮ ਵਾਲੀ ਗੱਲ ਮੈਂ ਕਹਾਂਗਾ ਕਿ ਪੰਜਾਬ ਦੀ ਪੁਲਿਸ ਦੇ ਉੱਤੇ ਇਨਾ ਵੱਡੇ ਬੇਸ਼ਰਮੀ ਵਾਲੀ ਗੱਲ ਮੈਂ ਕਹਿਣਾ ਕਿ ਪੁਲਿਸ ਸਟੇਸ਼ਨਾਂ ਦੀਆਂ ਕੰਧਾਂ ਉੱਚੀਆਂ ਕਰ ਦਿੱਤੀਆਂ ਜਿਹੜੀਆਂ ਚੌਕੀਆਂ ਨੇ ਉਹਨਾਂ ਦੀਆਂ ਕੰਧਾਂ ਉੱਚੀਆਂ ਕਰ ਦਿੱਤੀਆਂ ਇਹ ਇਸ ਕਰਕੇ ਕੀਤੀਆਂ ਕਿ ਜਦੋਂ ਬੰਬ ਚੱਲੇ ਜਾਂ ਹੈਂਡ ਗ੍ਰੇਨੇਡ ਛੁੱਟੇ ਗਏ ਪੰਜਾਬ ਪੁਲਿਸ ਨੇ ਕੈਟੇਗੋਰਿਕਲੀ ਉਹ ਨਾ ਕਰ ਦਿੱਤੀ ਕਿ ਇੱਥੇ ਕੋਈ ਕੋਈ ਬੰਬ ਚੱਲਿਆ ਹੀ ਨਹੀਂ ਤੇ ਉਸੇ ਬੰਬ ਨੂੰ ਉਹਨਾਂ ਨੇ ਕਹਿਤਾ ਜੀ ਇਹ ਟੈਰਿਸਟ ਅਟੈਕ ਨੇ ਇਹਦੇ ਤੋਂ ਵੱਡੀ ਨੈਗਲੀਜੈਂਸੀ ਤੇ ਯੂ ਟਰਨ ਲੈਣਾ ਪੰਜਾਬ ਪੁਲਿਸ ਲਈ ਬਹੁਤ ਥੋੜੀ ਸ਼ਰਮ ਦੀ ਗੱਲ ਹੈ ਇਹ ਉਹ ਪੰਜਾਬ ਪੁਲਿਸ ਆ ਜਿਹਦੇ ਤੇ ਮਾਨ ਕੀਤਾ ਜਾਂਦਾ ਸੀ ਕਿ ਇਹ ਪੰਜਾਬ ਪੁਲਿਸ ਕਿਤੇ ਵੀ ਜਿੱਥੇ ਕਿਤੇ ਗੜਬੜ ਹੁੰਦੀ ਸੀ ਤੇ ਪੰਜਾਬ ਪੁਲਿਸ ਨੂੰ ਪੇਚਕੋਨ ਖਤਮ ਕੀਤਾ ਜਾਂਦਾ ਇਹ ਉਹ ਪੰਜਾਬ ਪੁਲਿਸ ਆ ਜਿਨੇ ਪੰਜਾਬ ਦਾ ਟੈਰੋਰਿਜ਼ਮ ਖਤਮ ਕੀਤਾ ਥਾਣੇ ਦੇ ਰਸਤੇ ਬੰਦ ਕਰ ਦਿੱਤੇ ਗਏ ਨੇ ਡੇਰਾ ਬਾਬਾ ਨਾਨਕ ਮੈਂ ਆਪ ਐਵੀਡੈਂਸ ਹੈ ਮੇਰੀ ਜਿਉਣਾ ਦਾ ਸੀਸੀਟੀਵੀ ਕੈਮਰਾ ਹੈਗਾ ਮੈਂ ਚੈਲੰਜ ਕਰ ਰਿਹਾ ਐਸਐਸਪੀ ਬਟਾਲਾ ਨੂੰ ਜਿਹੜਾ ਉਹਨਾਂ ਨੇ ਕਿਹਾ ਕਿ ਨਹੀਂ ਰਸਤੇ ਬੰਦ ਕੀਤੇ ਮੈਂ ਸ਼ਾਮ ਨੂੰ ਥੀਏਟਰ ਧਰਮਕੋਟ ਰੰਦਾਵਾ ਤੋਂ ਸਰਪੰਚ ਦੇ ਘਰੋਂ ਲੋੜੀ ਬਣਾ ਕੇ ਆਪਣੇ ਘਰ ਪੂਰੇ 8:40 ਮਿੰਟ ਤੇ ਡੇਰਾ ਬਾਬਾ ਨਾਨਕ ਮੰਡੀ ਦੇ ਕੋਲ ਪਹੁੰਚਿਆ ਉੱਥੇ ਬੈਰੀਕੇਡਿੰਗ ਹੋਈ ਸੀ ਤੇ ਬੈਰੀਕੇਡ ਜਿਹੜੇ ਸੀ ਮੈਂ ਕਿਹਾ ਕੋਲ ਤੱਕ ਹੀ ਚੱਲੀ ਗਿਆ ਸੰਦੇਵੇ ਦੇ ਉੱtre ਨੇ ਸੰਗਲ ਲੱਗੇ ਨੇ ਉਤੇ ਲੋਕ ਲੱਗਾ ਤੇ ਜੇ ਪੰਜਾਬ ਪੁਲਿਸ ਮਰ ਕਹਿੰਦੀ ਕਿ ਸਾਨੂੰ ਨਾ ਕੋਈ ਮਾਰ ਜੇ ਤੇ ਇਹ ਜਿਹੜੇ ਬੈਠੇ ਨੇ ਇਹਨਾਂ ਦੀ ਹਫਾਜ਼ਤ ਕੌਣ ਕਰੇਗਾ ਇਹਦਾ ਮਤਲਬ ਇਹਨਾਂ ਉਹਨਾਂ ਆਪਣੀਆਂ ਕੰਦਾ ਉੱਚੀਆਂ ਕਰ ਦਿੱਤੀਆਂ ਤੇ ਲੋਕਾਂ ਦੀ ਸਿਕਿਉਰਿਟੀ ਦੀਆਂ ਕੰਦਾ ਕੌਣ ਉੱਚੀਆਂ ਕਰੇਗਾ ਪੰਜਾਬ ਦਾ ਮੁੱਖ ਮੰਤਰੀ ਮੈਂ ਕਹਿੰਨੇ ਕਿ ਬੋਜਦਿਲ ਗਰਪੋਕ ਮਹਾਨ ਨਲਾਇਕ ਮੁੱਖ ਮੰਤਰੀ ਪੰਜਾਬ ਨੂੰ ਮਿਲ ਗਿਆ ਜਿਹੜਾ ਪੰਜਾਬ ਨੂੰ ਖਤਮ ਕਰਨ ਵਾਲੇ ਪਾਸੇ ਤੁਰ ਪਿਆ ਇਹ ਮੁੱਖ ਮੰਤਰੀ ਦਿੱਲੀ ਦੇ ਵਿੱਚ ਕਹਿ ਰਿਹਾ ਕਿ ਕੇਜਰੀਵਾਲ ਨੂੰ ਖਤਰਾ ਪੰਜਾਬ ਪੁਲਿਸ ਛੜੀ ਆ ਉਹਦੀ ਸਕਿਉਰਿਟੀ ਕਰੇਗੀ ਕੀ ਗੱਲ ਪੰਜਾਬ ਦੇ ਵਿੱਚ ਹਰ ਪਾਸਾ ਬੰਬ ਚੱਲ ਰਹੇ ਨੇ ਕਿ 10 ਬੰਬ ਚੱਲ ਗਏ ਨੇ ਉਹਦੇ ਤੇ ਇੱਕ ਵਾਰੀ ਮੁੱਖ ਮੰਤਰੀ ਨੇ ਪਹੁੰਚਿਆ ਹੋਰ ਤੇ ਹੋਰ ਸਭ ਤੋਂ ਵੱਡੀ ਸ਼ਰਮ ਵਾਲੀ ਗੱਲ ਹੈ ਕਿ ਡੀਜੀਪੀ ਪੰਜਾਬ ਇਹ ਕੋਈ ਪੁਲਿਸ ਸਟੇਸ਼ਨ ਨੂੰ ਜਾਂ ਇਹ ਕੋਈ ਪੁਲਿਸ ਚੌਕੀ ਨੂੰ ਵਿਜ਼ਿਟ ਕਰਨੀ ਆ ਅਲਟਾ ਕਹੇ ਤਾਂ ਪੰਜਾਬ ਪੁਲਿਸ ਜਾਂ ਹੋਮ ਮਿਨਿਸਟਰ ਜਾਂ ਚੀਫ ਮਿਨਿਸਟਰ ਨੇ ਆਪਣੀ ਪ੍ਰੈਸ ਕਾਨਫਰੰਸ ਨਹੀਂ ਰੱਖੀ ਪੰਜਾਬ ਬਾਰੇ ਆਪਣੀ ਕੋਈ رائے ਨਹੀਂ ਰੱਖੀ ਕਿ ਪੰਜਾਬ ਨੂੰ ਅਸੀਂ ਕਿਵੇਂ ਕੰਟਰੋਲ ਕਰਨਾ ਕਿਵੇਂ ਇਹ ਲੋਕਾਂ ਨੂੰ ਕੰਟਰੋਲ ਕਰਨਾ ਕਿਵੇਂ ਪੁਲਿਸ ਜਿਹੜੇ ਥਾਣੇ ਨੇ ਉਹਨਾਂ ਦੇ ਰਸਤੇ ਬੰਦ ਕਰਦੇ ਚਾਹੇ ਉਹ ਕਿਲਾ ਲਾਲ ਸਿੰਘ ਵਾਲੀ ਮਹਿਰ ਵਾਲਾ ਰਸਤਾ ਉਸੇ ਤਾਰਾਂ ਹੀ ਲਾ ਦਿੱਤੀਆਂ ਨੇ ਬਟਾਲਾ ਦੇਖ ਲਓ ਅਲੀਵਾਲ ਦੇਖ ਲਓ ਕਣੀਕੇ ਬਾਂਗਰ ਦੇਖ ਲਓ ਡੇਰਾ ਬਾਬਾ ਨਾਨਕ ਦੇਖ ਲਓ ਕਲਨੌਰ ਦੇਖ ਲਓ ਚੌਕੀਆਂ ਸਾਰੀਆਂ ਦੇਖ ਲੋ ਜਾਂ ਹੋਰ ਥਾਣੇ 'ਚ ਚਲੇ ਜਾਓ ਤੇ ਜਿਸ ਵੇਲੇ ਜਿਸ ਵੇਲੇ ਬੰਬ ਡਿੱਗਦੇ ਨੇ ਤੇ ਸਭ ਤੋਂ ਬੇਸ਼ਰਮ ਦੀ ਇੱਕ ਗੱਲ ਹੈ ਕਿ ਹਰ ਸੀਪੀ ਕਹਿੰਦਾ ਜੀ ਉਥੇ ਆ ਕੇ ਡੱਗਾ ਕੁਛ ਨਹੀਂ ਮੈਂ ਪਹਿਲੀ ਵਾਰ ਵੇਖਿਆ ਕਿ ਤੁਸੀਂ ਕੋਈ ਮੈਨੂੰ ਦੱਸ ਦੋ ਤੇ ਯਾਰ ਕਿ ਕਦੀ ਰੇਡੀਏਟਰ ਫਟਣ ਨਾਲ ਸ਼ੀਸ਼ੇ ਵੀ ਟੁੱਟੇ ਨੇ ਇਹ ਤੇ ਕਿਹਾ ਜਾਂਦਾ ਸੀ ਕਿ ਰੇਡੀਏਟਰ ਲੀਕ ਹੋ ਗਿਆ ਇਹ ਪਹਿਲੀ ਵਾਰ ਵੇਖਿਆ ਕਿ ਪੰਜਾਬ ਪੁਲਿਸ ਦਾ ਰੇਡੀਏਟਰ ਫਟ ਕੇ ਤੇ ਬਾਬੂਆਂ ਕੁਸਤਾ ਲਾ ਕੇ ਬਿਲਡਿੰਗਾਂ ਦੇ ਸ਼ੀਸ਼ੇ ਤੋੜ ਦਿੰਦਾ ਇਹ ਪਹਿਲੀ ਵਾਰ ਹੀ ਸੁਣਿਆ ਕਿ ਬਖਸ਼ੀਵਾਲ ਚੌਕੀ ਦੇ ਉੱਤੇ ਗਰਨੇਡ ਅਟੈਕ ਨਹੀਂ ਹੋਇਆ ਇਹ ਉਹਦਾ ਪਟਾਕਾ ਚੱਲਿਆ ਤੇ ਬਾਅਦ ਵਿੱਚ ਉਹੀ ਬੰਦੇ ਫੜ ਕੇ ਪੀਲੀ ਪੀਂਕੋਂ ਫਟਿੱਕੇ ਜਾਂਦੇ ਨੇ ਤੇ ਕਿਹਾ ਜਾਂਦਾ ਕਿ ਟੈਰਰਿਸਟ ਅਟੈਕ ਸੀ ਸਾਰੇ ਪੁਲਿਸ ਸਟੇਸ਼ਨਾਂ ਦਾ ਹੁਣ ਇਹ ਜਿਹੜੇ ਚੌਕੇ ਨੇ ਉਹਨਾਂ ਦਾ ਕਹਿ ਦਿੱਤਾ ਕਿ ਇਹ ਟੈਰਰਿਸਟ ਅਟੈਕ ਸੀ ਜੇ ਇਹਦੇ ਚ ਸੀਸੀਟੀਵੀ ਕੈਮਰਾ ਇਹ ਵੀ ਨਾ ਆਉਂਦਾ ਤੇ ਇਹਨੂੰ ਵੀ ਅਟੈਕ ਨਹੀਂ ਸਿੱਖਿਆ ਜਾਣਾ ਇਹ ਕਿਹਾ ਜਾਣਾ ਸੀ ਕਿ ਉਹਨਾਂ ਨੇ ਲੋਹੜੀ ਦੇ ਆਪਣੇ ਘਰ ਆਪੇ ਪਟਾਕੇ ਚਲਾਏ ਸੋ ਅੱਜ ਪੰਜਾਬ ਦੇ ਹਾਲਾਤ ਇਹ ਨੇ ਕਿ ਪੰਜਾਬ ਦਾ ਕੋਈ ਵੀ ਮੰਤਰੀਆਂ ਤੋਂ ਬਿਨਾ ਜਾਂ ਆਮ ਆਦਮੀ ਪਾਰਟੀ ਤੋਂ ਬਿਨਾ ਜਾਂ ਆਮ ਆਦਮੀ ਪਾਰਟੀ ਦੇ ਜਿਹੜੇ ਕਾਰਕੁਨ ਨੇ ਜਾਂ ਜਿਨ੍ਹਾਂ ਨੂੰ ਆਮ ਆਦਮੀ ਪਾਰਟੀ ਸ਼ੈਲਟਰ ਦਿੰਦੀ ਆ ਗੈਂਗਸਟਰਾਂ ਨੂੰ ਟੈਰਰਿਸਟਾਂ ਨੂੰ ਉਹਨਾਂ ਤੋਂ ਬਿਨਾ ਹਰ ਪੰਜਾਬੀ ਮਹਿਫੂਜ਼ ਨਹੀਂ ਸਭ ਤੋਂ ਵੱਡੀ ਗੱਲ ਮੈਂ ਐਸਐਸਪੀ ਤੁਸੀਂ ਮੇਰੇ ਕੋਲ ਸਾਰੇ ਕੈਮਰੇ ਲੈ ਕੇ ਬੈਠੋ ਐਸਐਸਪੀ ਬਟਾਲਾ ਨੂੰ ਪੁੱਛੋ ਕਿ ਜੱਗੂ ਭਗਵਾਨ ਪੂਰੀਏ ਦੇ ਪਰਿਵਾਰ ਨੂੰ ਸਿਕਿਉਰਿਟੀ ਕਿਉਂ ਦਿੱਤੀ ਗਈ ਆ ਇਹ ਤੇ ਇਹ ਤੇ ਪੁੱਛਿਆ ਜਾ ਸਕਦਾ ਦਾ ਕਿ ਆਉਂਡ ਰਿਕਾਰਡ ਕਿਹਾ ਗਿਆ ਕਿ ਗੁੰਡੇ ਨੂੰ ਗੁੰਡੇ ਕੋਲ ਖਤਰਾ ਤੇ ਜੇ ਕੋਈ ਅੱਢ ਬੱਬਾ ਨਾਨਕ ਦਾ ਜਿਹੜੇ ਪਿਸਤਲ ਦਾ ਜਿਹੜਾ ਉਹ ਤੇ ਹੋਇਆ 22 8 ਨੂੰ ਉਹ ਜਿਹੜਾ ਮਸ਼ੀਤ ਮੰਨਿਆਰੀ ਵਾਲਾ ਉਦੇ ਉੱਪਰ ਉਹਨੂੰ ਫ੍ਰੈਡ ਕਾਲ ਆਈ ਉਹਨੇ ਜਾ ਕੇ ਠਾਣੇ ਚ ਦਿੱਤੀ ਔਰ ਏਐਸਐ ਨੇ 5000 ਰੁਪਿਆ ਲੈ ਕੇ ਮੈਂ ਹੁਣ ਰਿਕਾਰਡ ਕਰ ਰਿਆ 5000 ਰੁਪਿਆ ਲੈ ਕੇ ਉਹਦੀ ਐਫਆਈਆਰ ਕੱਟੀ ਉਹ ਭਾਵੇਂ ਹੁਣ ਮੁਕਰ ਜੇ ਤੇ ਭਾਵੇਂ ਨਾ ਮੁਕਰੇ ਮੈਂ ਕਹਿ ਰਿਆ ਕਿ 8000 ਰੁਪਿਆ ਉਸ ਏਐਸਐ ਨੇ ਏਐਫਐਨਐਲ ਅੱਜ ਤੱਕ ਉਸ ਐਸਐਸਪੀ ਜਾਂ ਡੀਜੀਪੀ ਜਾਂ ਡੀਆਈਜੀ ਨੇ ਬਿੰਦੂ ਨਹੀਂ ਪੁੱਛਿਆ ਕਿ ਰੰਦਾਵਾ ਸਾਹਿਬ ਤੁਸੀਂ ਕਿਸ ਇਹ ਤੇ ਤੁਸੀਂ ਇਹ ਜਿਹੜਾ ਐਡਾ ਵਡਾ ਐਲੀਗੇਸ਼ਨ ਲਾ ਰਹੇ ਹੋ ਤੇ ਨਾ ਉਸ ਐਸਐਸਈ ਨੂੰ ਅਜੇ ਤੱਕ ਕਿਸੇ ਨੇ ਸਸਪੈਂਡ ਕੀਤਾ ਜਾਂ ਜੌਨਰੀ ਐਕਸਪਲੇਨੇਸ਼ਨ ਨਹੀਂ ਕੀਤੀ ਇਹਦੇ ਤੋਂ ਵੱਡੀ ਇਹਦਾ ਮਤਲਬ ਐਮਪੀ ਦਾ ਐਲੀਗੇਸ਼ਨ ਲਾਉਣਾ ਉਹਨੂੰ ਇਹ ਸਰਕਾਰ ਟੱਚ ਸਮਝਦੀ ਆ ਮੈਂ ਉਹਨਾਂ ਨੂੰ ਕਿਹਾ ਕਿ ਇਹਨੂੰ ਲਾਇਸੈਂਸ ਦੇ ਦਿਓ ਇਹਨਾਂ ਨੇ ਲਾਇਸੈਂਸ ਨਹੀਂ ਦਿੱਤੇ ਦੋ ਬੰਦਿਆਂ ਦਾ ਕਿਹਾ ਦੋਨਾਂ ਨੂੰ ਹੀ ਮੈਂ ਕਿਹਾ ਇੱਕ ਨੂੰ ਜੀਵਨ ਫੌਜੀ ਦੀ ਉਹ ਜੀਵਨ ਫੌਜੀ ਆ ਜਿਨੇ ਕਿਹਾ ਸੀ ਕਿ ਜੇ ਨਾਕਾ ਤੇ ਕੋਈ ਖੜਾ ਹੋ ਗਿਆ ਤੇ ਮੈਂ ਉਹ ਡਾ ਦੂੰਗਾ ਉਹਦੇ ਬਾਅਦ ਸਾਰੇ ਨਾਕੇ ਚੁੱਕ ਲਏ ਕੋਈ ਨਾਕਾਨੀ ਤੁਝ ਦੱਸੋ ਜਦੋਂ ਕਮਰੇ ਉੱਤੇ ਆ ਕੇ ਦੱਸੋ ਕੋਈ ਪੇਂਟ ਵਾਲਾ ਦੱਸੋਗੇ ਕੋਈ ਨਾਕਾ ਕਿੱਦੇ ਹੋਵੇ ਜਿਹੜੀ ਪੁਲਿਸ ਗੋਡੀਆਂ ਪਰਨੇ ਹੋ ਗਈ ਤੇ ਉਹ ਕਿਵੇਂ ਪੰਜਾਬ ਦੇ ਲੋਕਾਂ ਦੀ ਹਫਾਜ਼ਤ ਕਰੇਗੀ ਪੰਜਾਬ ਉਹਨਾਂ ਤੇ ਮੁੱਖ ਮੰਤਰੀ ਪਟਾਣੀ ਕਿਹੜੀ ਦੁਨੀਆ ਚ ਚਲਾ ਗਿਆ ਕਿਹੜੇ ਮੋੜ ਚ ਚਲਾ ਗਿਆ ਕਿਹੜੇ ਮੰਤਰੀ ਜਿੱਤੇ ਕਿਤੇ ਅਟੈਕ ਹੁੰਦਾ ਸੀ ਜਾਂ ਥੋੜੀ ਬਹੁਤੀ ਵੀ ਕਿਤੇ ਚੀਜ਼ਾਂ ਦੀ ਤੁਸੀਂ ਸਾਰਿਆਂ ਦੇਖਿਆ ਉੱਥੇ ਮੰਤਰੀ ਜ਼ਰੂਰ ਪਹੁੰਚਦਾ ਸੀ ਪ੍ਰੈਸ ਕਾਨਫਰੰਸ ਕਰਦਾ ਸੀ ਲੋਕਾਂ ਨੂੰ ਦੱਸਦਾ ਸੀ ਕਿ ਆਹ ਚੀਜ਼ ਹੋਈ ਆ ਅਸੀਂ ਹੁਣ ਆਹ ਐਕਸ਼ਨ ਲੈਣ ਲਈ ਜਾ ਰਹੇ ਹਾਂ ਡੀਆਈਜੀ ਡੀਜੀਪੀ ਸਭ ਪਹੁੰਚਦੇ ਸੀ ਪਰ ਇਹ ਤੇ ਸਰਕਾਰ ਕੰਬ ਕਰੀ ਨੀ ਦਸੋਗੀ ਲੋਕਾਂ ਨੂੰ ਰੈਮੋ ਕਰਮ ਤੇ ਛੜਤਦਾ ਕਿ ਤੁਸੀਂ ਪੈਸੀ ਦਿਓ ਔਰ ਆਪਣਾ ਪੁਚਾਓ ਕਰੋ ਇਸ ਤੋਂ ਕੋਈ ਨਹੀਂ ਔਰ ਇਹ ਜਿਹੜੀ ਯਾਨੀ ਉਹ ਪੀਪਲ ਉਹ ਅਮਨਦੀਪ ਉਹਨਾਂ ਦੇ ਘਰ ਤੇ ਜਿਹੜਾ ਅਟੈਕ ਹੋਇਆ ਮੇਰਾ ਖਿਆਲ ਹੈ ਕਿ ਇਹਨੇ ਵੀ ਮੇਰੇ ਕੋਲ 10 ਵਾਰੀ ਤੱਕ ਲਿਖਣ ਕਰਵਾਇਆ ਕਿ ਮੈਂ ਡੀਜੀਪੀ ਸਾਹਿਬ ਨੂੰ ਕੀਤਾ ਮੈਂ ਕਿਹਾ ਫੈਮਲੀ ਦਾ ਬਚਾਅ ਕਰੋ ਪਿਛਲੇ 10-12 ਮਹੀਨਿਆਂ ਤੋਂ ਹੀ ਕਰਦੇ ਰਹੀ ਇੱਕ ਸਾਲ ਪਹਿਲਾਂ ਜਦ ਮੈਂ ਕਿਹਾ ਇਹਨਾਂ ਦੀ ਸਕਿਉਰਿਟੀ ਦਾ ਇੰਤਜ਼ਾਮ ਕਰੋ ਇਲੈਕਸ਼ਨ ਦੇ ਵੇਲੇ ਕਿੰਨੇ ਗਨਮੈਨ ਵੀ ਵਿਡਰਾ ਕਰ ਲਏ ਗੁੰਡਿਆਂ ਨੂੰ ਦੇਣ ਲਈ ਇਧਰੋਂ ਗਨਮੈਨ ਵਿਡਰਾ ਕਰ ਲੇ ਤੇ ਗੈਂਗਸਟਰਾਂ ਨੂੰ ਗਨਮੈਨ ਉਹੀ ਗਨਮੈਨ ਦੇ ਦਿੱਤੇ ਕਿਸੇ ਗੋਪਾਰੀ ਨੇ ਨਹੀਂ ਪੰਜਾਬ ਚ ਰਹਿਣਾ ਕਿਸੇ ਇੱਜ਼ਤਦਾਰ ਬੰਦੇ ਦੀ ਪੰਜਾਬ ਚ ਕੋਈ ਨਹੀਂ ਸਾਰਾ ਇੰਡਸਟਰੀ ਬਾਹਰ ਦੌੜ ਰਹੀ ਹੈ ਕੋਈ ਗਵਰਨਮੈਂਟ ਨਾਂ ਦਾ ਕੰਮ ਨਹੀਂ ਸਿਰਫ ਸਿਰਫ ਹੀ ਕਮੇਟੀ ਸਰਕਾਰ ਗੈਂਗਸਟਰਾਂ ਤੇ ਟੈਰਰਿਸਟਾਂ ਨੂੰ ਪਨਾਹ ਦੇ ਰਹੀ ਆ ਔਰ ਇਹ ਮੈਂ ਐਲੀਗੇਸ਼ਨ ਨਹੀਂ ਮੈਂ ਪ੍ਰੂਵ ਕਰਕੇ ਦਾਂਗਾ ਕਿ ਇਹ ਆਮ ਆਦਮੀ ਪਾਰਟੀ ਉਹਨਾਂ ਦੇ ਨਾਲ ਰਲ ਗਈ ਹੋਟਲੀ ਸੂਰਤਮਾਲੀ ਚ ਨਾ ਹਿੰਦੁਮਾਰੇ ਉਸ ਵੇਲੇ ਕੇਪੀਐਸ ਗਿਲ ਮੇਰੇ ਫਾਦਰ ਉਸ ਵੇਲੇ ਉਹ ਪਹਿਲਾਂ ਉਹ ਫੰਕਸ਼ਨ ਇਹ ਤੇ ਬਾਅਦ ਚ ਕੇਪੀਐਸ ਗਿਲ ਗਿਆ ਕੇਪੀਐਸ ਗਿਲ ਨੇ ਇਹ ਵੇਟ ਨਹੀਂ ਕੀਤੀ ਕਿ ਪੰਜਾਬ ਪੁਲਿਸ ਦੇ ਬੰਦੇ ਆਉਣਗੇ ਉਹਨੇ ਆਪਣੇ ਸਕਿਉਰਿਟੀ ਦੇ ਉੱਤੇ 8 ਬੰਦੇ ਛੱਡ ਕੇ ਚਲਾ ਗਿਆ ਸੀ ਕਿ ਮੈਨੂੰ ਤੇ ਸਕਿਉਰਿਟੀ ਰਸਤੇ ਜਾਂਦਾ ਫੇਰ ਮਿਲ ਜਾਂਦੀ ਇਹਨਾਂ ਨੂੰ ਮੇਰੇ ਤੋਂ ਬਾਅਦ ਫੇਰ ਉਹਨਾਂ ਤੇ ਅਟੈਕ ਹੋ ਜੇ ਯਾਰ ਇੱਥੋਂ ਦਾ ਤੇ ਐਸਐਸਪੀ ਬਟਾਲੇ ਦਾ ਐਸਐਸਪੀ ਮੈਂ ਉਹਨੂੰ ਮੈਸੇਜ ਕੀਤਾ ਕਿ ਆ ਤੂੰ ਕਰ ਇਹਨਾਂ ਨੂੰ ਕੀਤਾ ਮੈਨੂੰ ਕਹਿੰਦਾ ਜੀ ਉਸ ਵੇਲੇ ਭੀੜ ਬਹੁਤ ਸੀ ਕਿਉਂ ਇਹ ਹੁਣ ਰਿਕਾਰਡ ਹੈ ਮੇਰੇ ਮੋਬਾਈਲ 'ਚ ਉਹਦਾ ਮੈਸੇਜ ਆ ਕਹਿੰਦਾ ਉਸ ਵੇਲੇ ਭੀੜ ਬਹੁਤ ਸੀ ਮੈਂ ਜਦੋਂ ਟੈਲੀਫੋਨ ਕੀਤਾ ਤੇ ਮੈਂ ਇਸ ਕਰਕੇ ਇਹਨਾਂ ਨੂੰ ਕਿਹਾ ਮੰਗਲਵਾਰ ਦੀ ਬਜਾਏ ਸ਼ੁੱਕਰਵਾਰ ਆ ਜਿਓ ਮੈਂ ਕਿ ਕੱਲ ਹੀ ਭੀੜ ਸੀ ਕਹਿੰਦਾ ਜੀ ਅਸਲਾ ਲੈਣ ਵਾਲਿਆਂ ਦੀ ਤੇ ਮੈਂ ਕਿਹਾ ਮੈਂ ਵੀ ਤੇ ਤੈਨੂੰ ਅਸਲੇ ਲਈ ਕਿਹਾ ਸੀ ਮੈਂ ਕਿਹੜਾ ਇਹਨਾਂ ਨੂੰ ਕਿਹਾ ਸੀ ਕਿ ਟੋਪ ਦਾ লাইসেনਸ ਦੇ ਅੱਜ ਤੱਕ ਕੱਲ ਉਹਦਾ ਮੈਸੇਜ ਆਇਆ ਕਿ ਮੈਂ ਜੀ ਦੋਵਾਂ ਦਾ ਡੀਸੀ ਨੂੰ ਰეკਮੈਂਡ ਕਰਕੇ ਇਹਨਾਂ ਦਾ ਲਾਈਸੈਂਸ ਲਾਈਸੈਂਸ ਉਹਨੂੰ ਚਾਕੇ ਪੋਜ਼ਿਟਿਵਿਟੀ ਰਿਕਮੈਂਡ ਕਰਦਾ ਇਹਦਾ ਮਤਲਬ ਅਜੇ ਵੀ ਰਹਿਮੋ ਕਰਮ ਤੇ ਨਾ ਮੈਂ ਐਸਐਸਪੀ ਜਾਂ ਪੰਜਾਬ ਪੁਲਿਸ ਜਾਂ ਡੀਜੀਪੀ ਪੰਜਾਬ ਨੂੰ ਕਹਿਣਾ ਪਊਗਾ ਕਿ 191860 ਦੇ ਵਿੱਚ ਇੱਕ ਐਕਟ ਬਣਿਆ ਸੀ ਉਹਨੂੰ ਵਿਲੇਜ ਪਟ્રોલ ਐਕਟ ਕਹਿੰਦੇ ਸੀ ਜਿਹਦੇ ਤੁਹਾਨੂੰ ਪਤਾ ਹੋਣਾ ਕਿ ਟੈਰੋਰਿਜ਼ਮ ਦੇ ਵਿੱਚ ਐਸਪੀਓ ਰੱਖੇ ਗਏ ਸੀ ਉਹਦੇ 'ਚ ਤਨਖਾਹ ਆ ਗਈ ਮੈਂ ਇਹਨੂੰ ਐਸਐਸਪੀ ਜਿੰਨੇ ਕੋਈ ਐਸਐਸਪੀ ਨੂੰ ਮੈਂ ਇਹਨਾਂ ਨੂੰ ਕਹਿੰਨਾ ਕਿ ਕੋਈ ਐਕਟ ਪੜ ਲਓ ਕਾਨੂੰਨ ਪੜ ਲਓ ਲੁੱਟਣ ਵਾਲੇ ਪਾਸੇ ਨਾ ਕਲੇ ਰਹੋ ਲੋਕਾਂ ਨੂੰ ਬਚਾਉਣ ਵਾਲੇ ਪਾਸੇ ਚੱਲੋ ਕਿਸੇ ਨੂੰ ਲਾਇਸੈਂਸ ਬਣਾ ਕੇ ਦੇਣ ਦੀ ਲੋੜ ਨਹੀਂ 1860 ਦਾ ਐਕਟ ਪੜ੍ਹ ਲਓ ਤੁਸੀਂ ਕਿਸੇ ਬੰਦੇ ਨੂੰ ਆਪਣਾ ਤੁਸੀਂ ਵੈਪਨ ਦੇ ਕੇ ਕਹਿ ਸਕਦੇ ਹੋ ਕਿ ਤੂੰ ਆਪਣੀ ਜਾ ਕੇ ਸਕਿਉਰਿਟੀ ਕਾਰ ਤੇਨੂੰ ਕੋਈ ਲਾਇਸੈਂਸ ਦੀ ਲੋੜ ਨਹੀਂ ਆ ਚੱਕ ਆਪਣਾ ਵੈਪਨ ਤੇ ਆਪਣੀ ਆਪੇ ਜਾ ਕੇ ਸਕਿਉਰਿਟੀ ਕਾਰ ਉਹ ਨਹੀਂ ਕਰ ਰਹੇ ਜਿਹਦੇ ਉੱਤੇ ਅਟੈਕ ਹੁੰਦਾ ਉਹਨੂੰ 80000 ਰੁਪਏ ਦਾ ਇੱਕ ਗਨਮੈਂਟ ਦੇ ਦਿੰਦੇ ਆ ਉਹ ਜਿਹੜਾ 30 40 ਦਾ ਲੱਖ ਦਾ ਪਿਸਤਲ ਆਉਣਾ ਉਹ ਨਹੀਂ ਦੇਦੇ 80000 ਦੀ ਤਨਖਾਹ ਵਾਲਾ ਕਾਂਸਟੇਬਲ ਉਹਦੇ ਨਾਲ ਲਾ ਦਿੰਦੇ ਨੇ 2 ਲੱਖ ਦੇ ਤੇ 1,60,000 ਰੁਪਏ ਦਾ ਮਹੀਨੇ ਦਾ ਉਹਦੇ ਨਾਲ ਸਿਕਿਉਰਿਟੀ ਦਾ ਬੰਦਾ ਲਾ ਦਿੰਦੇ ਆ ਇਹ ਤੇ ਪੰਜਾਬ ਦੇ ਹਾਲਾਤ ਨੇ ਔਰ ਕੋਈ ਬੋਲਣ ਨੂੰ ਤਿਆਰ ਨਹੀਂ ਕੋਈ ਲਿਖਣ ਨੂੰ ਤਿਆਰ ਨਹੀਂ ਕੋਈ ਆਪਣੇ ਉੱਤੇ ਰਿਸਪੌਂਸਿਬਿਲਟੀ ਲੈਣ ਨੂੰ ਤਿਆਰ ਨਹੀਂ ਮੈਂ ਵੀ ਕਹਾਂ ਸੀ ਕਿ ਇਹਨਾਂ ਦੇ ਘਰ ਦੀ ਕਿਸੇ ਸੀਨੀਅਰ ਆਫੀਸਰ ਦੀ ਫੋਟੋ ਆਈ ਹੋਗੀ ਮੇਰੇ ਕੋਲ ਫੋਟੋ ਵੀ ਵਿਜ਼ਿਟ ਕਰਦਿਆਂ ਦੀ ਨਹੀਂ ਆਈ ਅਖਬਾਰਾਂ ਚ ਤੇ ਨਹੀਂ ਵੇਖੀ ਪਤਾ ਨਹੀਂ ਵੈਸੇ ਮੈਨੂੰ ਨਹੀਂ ਪਰ ਮੈਂ ਇਹੋ ਹੀ ਕਹਣਾ ਕਿ ਕੀ ਗੱਲ ਉਹਨਾਂ ਨੂੰ ਉਹਨਾਂ ਨੂੰ ਡਰ ਲੱਗਦਾ ਇਹ ਤੇ ਉਹਨਾਂ ਨੂੰ ਖੜੇ ਕਰਕੇ ਦਿਖਾਉਣਾ ਚਾਹੁੰਦਾ ਕਿ ਆ ਪੁਲਿਸ ਆਫੀਸਰ ਖੜੇ ਨੇ ਤੇ ਇਹ ਕਰ ਰਹੇ ਨੇ ਇਹਦਾ ਮਤਲਬ ਆਪਣੇ ਆਪ ਨੂੰ ਬਚਾ ਰਹੇ ਨੇ ਤੇ ਇਹਨਾਂ ਲੋਕਾਂ ਨੂੰ ਤੁਹਾਨੂੰ ਲੋਕਾਂ ਨੂੰ ਮਰਵਾ ਰਹੇ ਨੇ ਇਹ ਪੁਲਿਸ ਦੀ ਬਜਟਲੀ ਆ ਔਰ ਇਹਦੇ ਤੇ ਐਕਸ਼ਨ ਕਰਨਾ ਪਏਗਾ ਮੈਂ ਹਮਨਿਸਟ ਆਫ ਇੰਡੀਆ ਨੂੰ ਵੀ ਚਿੱਠੀ ਲਿਖੀ ਆ ਹੁਣ ਫੇਰ ਦੁਬਾਰਾ ਲਿਖਾਂਗਾ ਸਾਡੀ ਸਾਈਬਰ ਕ੍ਰਾਈਮ ਦੀ ਮੀਟਿੰਗ ਹੋਈ ਸੀ ਮੈਂ ਉਹਦੇ ਚ ਵੀ ਕਿਹਾ ਸੀ ਕਿ ਤੁਸੀਂ ਸਾਈਬਰ ਕ੍ਰਾਈਮ ਦੀ ਗੱਲ ਕਰਦੇ ਹੋ ਪੰਜਾਬ ਤੇ ਜਿਹੜਾ ਕ੍ਰਾਈਮ ਚੱਲ ਰਿਹਾ ਜਿਹੜਾ ਨੈਕਸਸ ਬਣ ਗਿਆ ਗੈਂਗਸਟਰ ਔਰ ਰੈਡਿਕਲਸ ਦਾ ਇਹਨਾਂ ਦਾ ਅਤਵਾਦੀਆਂ ਦਾ ਇਹਦੇ ਵੱਲ ਤੋੜਦ ਵੱਲ ਦੁਰੋ ਇਹ ਤੇ ਆਪਾਂ ਸਾਈਬਰ ਕ੍ਰਾਈਮ ਤੇ ਕਿਸੇ ਪੈਸੇ ਦੇ ਕ੍ਰਾਈਮ ਹੋ ਗਿਆ ਉਹਦੇ ਆ ਜਾਣਗੇ ਤੇ ਜਿਨ੍ਹਾਂ ਦੀ ਜਾਣਾਂ ਜਾਣਦੀਆਂ ਨੇ ਉਹਨਾਂ ਨੂੰ ਕਿਵੇਂ ਬਚਾਵਾਂਗੇ ਦੇਖੋ ਇੱਥੇ ਤੇ ਸੁਰੱਖਿਅਤ ਉਹੀ ਆ ਜਿਹੜਾ ਆਮ ਆਦਮੀ ਪਾਰਟੀ ਦੇ ਨਾਲ ਤੇ ਗੈਂਗਸਟਰਾਂ ਦੇ ਨਾਲ ਲੜ ਕੇ ਚੱਲੇਗਾ ਹੋਰ ਇੱਥੇ ਕੋਈ ਵੀ ਮੇਰੇ ਫੁੱਜ ਜਮੇਨੋ ਦਸ ਕੋਣੀ ਜਾ ਰਿਹਾ ਜੋ ਪਰਾ ਪੰਜਾਬ ਦੇ ਤੇ ਸ਼ਾਮ ਨੂੰ ਨਿਕਲਦੇ ਆ ਕਦੀ 6 ਵਜੇ ਤੋਂ ਬਾਅਦ ਜੋ ਚਰਨ ਸਾਹਿਬ ਕੋਲ ਸੜਕ ਬੀਤੀ ਤੁਸੀਂ ਨਾ ਇਹ ਕਦੀ ਫਰਕਾ ਦੇ ਪਤਾ ਨਹੀਂ ਚੱਲਿਆ ਤੁਸੀਂ ਮੈਨੂੰ ਇੱਕ ਦੱਸੋ ਪੈਰਿਟਿਜ਼ਮ ਦੇ ਵਿੱਚ ਕਦੀ ਥਾਣੇ ਬੰਦ ਰਹੀ ਸੀ ਹੋਈ ਇਹ ਜ਼ਰੂਰ ਸੀ ਕਿ ਥਾਣੇ ਉੱਤੇ ਬੋਰੀਆਂ ਲਾ ਕੇ ਸਿਕਿਉਰਿਟੀ ਕਰਦੀ ਉੱਥੇ ਆਪਣੀਆਂ ਐਲ ਐਮ ਜੀ ਲਾ ਕੇ ਬੈਠੀ ਹੁੰਦੇ ਸੀ ਇੱਥੇ ਤੇ ਜਿੰਦਰੇ ਮਾਰਦੇ ਤੇ ਡੇਰਾ ਬਾਬਾ ਨਾਨਕ ਜਿੱਦੋਂ ਰਾਤ ਮੁਰਦਾਬਾਦ ਕਰਦੇ ਜਾ ਰਹੇ ਨੇ ਤੇ ਉੱਥੇ ਡੇਰੇ ਦਾ ਖਾਣੇ ਦਾ ਜਿੰਨੂੰ ਜਿੱਦੇ ਤੇ ਗੋਲੀ ਚੱਲ ਕੇ ਗਈ ਉਹ ਰਪੜਨ ਖਾਣ ਗਏ ਤੇ ਖਾਣੇ ਦਾ ਦਰਵਾਜ਼ਾ ਬੰਦ ਸੀ ਉਹ ਖੋਲੇ ਨਹੀਂ ਗਿਆ ਡੀਐਸਪੀ ਬਾਹਰ ਹੀ ਉਹਨਾਂ ਨਾਲ ਝਗੜਾ ਕਰਦਾ ਰਿਹਾ ਕਿਤੇ ਜੇ ਮੇਰੇ ਵਰਗਾ ਚੀਫ ਮਿੰਿਸਟਰ ਹੁੰਦਾ ਮੈਂ ਇਮੀਡੀਏਟਲੀ ਉਹ ਡੀਐਸਪੀ ਡਿਸਮਿਸ ਕਰ ਦੇਣਾ ਸੀ ਤੇ ਲੋਕਾਂ ਨਾਲ ਤੂੰ ਆਰਗੂ ਕਰ ਰਿਹਾ ਉਹਨਾਂ ਨੂੰ ਬਚਾਉਣ ਦੀ ਗੱਲ ਕਰ ਉਹਨਾਂ ਕਹਿੰਦਾ ਪਿੱਛੋ ਕੇ ਗੱਲ ਕਰੋ ਤੂੰ ਅੰਗਰੇਜ਼ ਆ ਕਿ ਕਿਉਂ ਤੂੰ ਜੇ ਇਹ ਜਿਹੜੀ ਪਬਲਿਕ ਹੈ ਇਹ ਗੁਲਾਮ ਹੈ ਤਰੀ ਇਹ ਤੈਨੂੰ ਦੱਸਣਾ ਪਏਗਾ ਇਸ ਕਰਕੇ ਇਹ ਸਰਕਾਰ ਇਹਨਾਂ ਦੇ ਨਾਲ ਗੈਂਗਸਟਰਾਂ ਦੇ ਨਾਲ ਰਲ ਕੇ ਉੱਚੀ ਜਗ੍ਹਾ ਤੇ ਜਾ ਰਿਹਾ ਫਿਰ ਉੱਤੇ ਦਿੱਲੀ ਦੇ ਪੰਜਾਬ ਵਾਲੇ ਰਿਪੋਰਟ ਕਿਉਂ ਭੇਜੀ ਆ ਜਾਂ ਆਪ ਪਹਿਲੇ ਉਹਦੇ ਬਾਰੇ ਦੱਸ ਦੇ ਕਿ ਜਿਹੜੀ ਗਵਰਨਮੈਂਟ ਆਫ ਇੰਡੀਆ ਨੂੰ ਨੇ ਲੈਟਰ ਲਿਖੀ ਆ ਪੰਜਾਬ ਵੱਲੋਂ ਇਨਪੁਟ ਭੇਜੀ ਆ ਕਿ ਕੇਂਦਰੀ ਵੱਲ ਦੀ ਜਾਨ ਨੂੰ ਖਤਰਾ ਫਿਰ ਉੱਥੇ ਤਾਂ ਵਾਕਿਆ ਦਿੱਲੀ ਨੂੰ ਜਾ ਰਿਹਾ ਨਾ ਪੰਜਾਬ ਜਿਹੜਾ ਆਤਵਾਦ ਜਿਹੜਾ ਅਤਵਾਦ ਦਾ ਟੈਰਰਿਜ਼ਮ ਜਾਂ ਗੈਂਗਸਟਰਿਜ਼ਮ ਫਿਰ ਦਿੱਲੀ ਨੂੰ ਭੇਜ ਰਿਹਾ ਹੈ ਕਿ ਗਵਰਨਮੈਂਟ ਨੇ ਆਪ ਹੀ ਮੰਨ ਲਿਆ ਕਿ ਜਿਹੜੇ ਗਰਨੇਡ ਅਟੈਕ ਨੇ ਕੋ ਫੋਰਨ ਮੇਡ ਗਰਨੇਡ ਨੇ ਇੰਡੀਆ ਦਾ ਗਰਨੇਡ ਹੈ ਤੇ ਫਿਰ ਇਹਦੇ ਤੋਂ ਤੁਸੀਂ ਆਪਣੇ ਆਪ ਕੱਢ ਲਓ ਕਿ ਗਰਨੇਡ ਕਿੱਥੋਂ ਆ ਰਹੇ ਨੇ ਕਿਹੜੇ ਪਾਰਸ਼ੇ ਤੋਂ ਗਰਨੇਡ ਚੱਲ ਰਹੇ ਨੇ ਕਿਵੇਂ ਚੱਲ ਰਹੇ ਨੇ ਇਹ ਤੇ ਪੁਲਿਸ ਨੂੰ ਹੀ ਪਤਾ ਔਰ ਇੰਟੈਲੀਜੈਂਸ ਦਾ ਕੋਈ ਫੇਲਿਅਰ ਨਹੀਂ ਕਿ ਸਾਡੇ ਤੱਕ ਪਹੁੰਚ ਸਕਦੀ ਹੈ ਮਨਿਸਟਰੀ ਗਵਰਨਮੈਂਟ ਤੋਂ ਬਾਹਰ ਰਹੀਂਦੀ ਆ ਕਿ ਆਹ ਚੀਜ਼ ਜਿਹੜੀ ਹੋ ਰਹੀ ਆ ਤੇ ਅੱਜ ਕੱਛ ਜੋ ਕਿ ਕਰ ਪੰਜਾਬੀ ਨੂੰ ਪਤਾ ਕੀ ਗੱਲ ਇਹਨਾਂ ਨੂੰ ਪੁਲਿਸ ਵਾਲਿਆਂ ਨੂੰ ਦੱਸੀਦਾ ਨਹੀਂ ਤੇ ਆਹ ਆਹ ਚੀਜ਼ ਹੈ ਕਹਿੰਦੇ ਹਾਂਜੀ ਸਾਡੇ ਕੋਲ ਇਨਪੁਟ ਇਹਦੇ ਬਾਰੇ ਮੈਨੂੰ ਦੱਸਿਆ ਕਿ ਸਾਨੂੰ ਦੇ 10 ਦਿਨ ਤੋਂ ਇਨਪੁਟ ਸੀ ਜੇ ਕੋਈ ਕਹੇਗਾ ਕਿਸੇ ਨੇ ਪੁੱਛ ਲਿਆ ਅਫਸਰਾਂ ਨੂੰ ਜੇ ਕੋਈ ਕਹੇਗਾ ਕਿ ਨਹੀਂ ਸਾਨੂੰ ਪਤਾ ਤੇ ਮੈਨੂੰ ਮੈਨੂੰ ਉਹਦੇ ਤੇ ਲੈ ਲਿਆ ਕੋਲ ਤੇ ਇੱਕ ਨੂੰ ਕੋਦੇ ਕਾਰਲੋ ਮੈਨੂ ਨਾਲ ਹੀ ਐਡ ਐਡ ਕਰ ਲਓ ਮੈਨੂੰ ਕਹਤ ਮੈਂ ਕਹ ਦੂ ਕਿ ਤੂੰ ਮੈਨੂੰ ਨਹੀਂ ਕਿਹਾ ਕਿ ਨਾ 10 ਦਿਨ ਤੋਂ ਸਾਨੂੰ ਹੈਗਾ ਸੀ ਅਪ੍ਰੀਜੈਂਸ਼ਨ ਸੀ ਕਿ ਇਹਨਾਂ ਦੇ ਉੱਤੇ ਅਟੈਕ ਹੋਏਗਾ ਤੇ ਉਹ ਉਹ ਹੀ ਦੇ ਸਕਦਾ ਕਿ ਉੱਟਣ ਲੱਗਿਆ ਅਟੈਕ ਕਰਨਾ ਇਹਦੇ ਚ ਉੱਤੇ ਮੈਨੂੰ ਵੀ ਕੋਈ ਇਹਦਾ ਕੋਈ ਨਹੀਂ ਲੱਗ ਰਿਹਾ ਕਿ ਅਟੈਕ ਕਰਦੇ ਉਹ ਉੱਟਣ ਲੱਗੇ ਤੇ ਨਾਲ ਹੀ ਚਲਾ ਦਿੱਤੀ ਗੋਲੀ ਕਮਾਲੀ ਹੋ ਗਈ ਹੈ ਕਿ ਕੋਈ ਇਹਨਾਂ ਨੂੰ ਥੋੜਾ ਜਨਾ ਇਹ ਇਹ ਬਦਲਣਾ ਚਾਹੀਦਾ ਥੋੜਾ ਸੁਪਰੀਂਡੈਂਟ ਨੂੰ ਬਦਲਣੀ ਚਾਹੀਦੀ ਕੋਈ ਜੈਨੂਨ ਜਾਂ ਲੋਖੋਂ ਕਿ ਪੰਜਾਬ ਜਿਹੜਾ ਇਹ ਹੋਰ ਜ਼ਿਆਦਾ ਬਰਬਾਦੀ ਵਾਲੇ ਪਾਸੇ ਜਾ ਰਿਹਾ ਇਹ ਮੁੱਖ ਮੰਤਰੀ ਇਹ ਪੰਜਾਬ ਪੁਲਿਸ ਦੋਨੇ ਗੈਂਗਸਟਰਾਂ ਤੇ ਟੈਰੇਸਾਂ ਦੇ ਨਾਲ ਨਾਲ ਕੀ ਹੈ ਇਹਨਾਂ ਨੂੰ ਤਕਲੀਫ ਅੱਜ ਬਹੁਤ ਹੋਏਗੀ ਜਿਹੜੀ ਮੈਂ ਗੱਲ ਕੀਤੀ ਆ ਇਹ ਮੁੱਖ ਮੰਤਰੀ ਦੀਆਂ ਨਾਲ ਲੱਤਾਂ ਨੇ ਪਰ ਤਾਂ ਦਾ ਮੈਂ ਇਸ ਕਰਕੇ ਲੱਤਾਂ ਤੇ ਆ ਗਿਆ ਪਰ ਇਹਨਾਂ ਲੱਤਾਂ 'ਚ ਜਾਣ ਹੈ ਨਹੀਂ ਇਹਦੀ ਕਲਮ 'ਚ ਜਾਣ ਹੈ ਨਹੀਂ ਇਹਦਾ ਦਿਮਾਗ ਹੈ ਨਹੀਂ ਇਹ ਪੰਜਾਬ ਨੂੰ ਖਤਮ ਕਰੇ ਵੀ ਆਪਣੀ ਜਾਨ ਬਚਾਓ ਜਾਂ ਵੇਟ ਕਰੋ ਕੀ ਆਪਣੀ ਆਪਣੀ ਜਾਨ ਬਚਾਉ ਮੁੱਖ ਮੰਤਰੀ ਨੇ ਇਨੀ ਸਕਿਉਰਟੀ ਲਾ ਲਈਆ ਇਹਦੇ ਲਾਗੇ ਤੇ ਮਸ਼ਰੂ ਵੀ ਨਹੀਂ ਜਾ ਸਕਦਾ ਪੰਜਾਬ ਕਿੱਥੇ ਆਉਂਦਾ ਨਹੀਂ ਇੱਥੇ ਨਹੀਂ ਸੀ ਬਣਦਾ ਕਿ ਕਈ ਦੇ ਵੱਡੇ ਵਪਾਰੀ ਦੇ ਘਰ ਜਿਹੜਾ ਬਹੁਤ ਜ਼ਿਆਦਾ ਟੈਕਸ ਦੇ ਰਿਆ ਉਹਦੇ ਘਰ ਮੁੱਖ ਮੰਤਰੀ ਪਹੁੰਚਣਾ ਚਾਹੀਦਾ ਉਹਦੇ ਘਰ ਡੀਜੀਪੀ ਨੂੰ ਪਹੁੰਚਣਾ ਚਾਹੀਦਾ ਸੀ ਉਹ ਆ ਕੇ ਆਪ ਦੇਖ ਕੇ ਸਾਰਾ ਕੁਝ ਦੇਖ ਕੇ ਫਿਰ ਪ੍ਰੈਸ ਕਾਨਫਰੰਸ ਕਰਦੇ ਕਿ ਇਹ ਕਾਰ ਦਾ ਅਟੈਕ ਹੈ ਕਿੱਥੋਂ ਅਟੈਕ ਹੈ ਕਿੱਥੇ ਤੱਕ ਪਹੁੰਚਿਆ ਕਿਵੇਂ ਕਰਾਂਗੇ ਕੋਈ ਨਹੀਂ ਗੱਡੀ ਚਲਾ ਰਿਹਾ ਉਦੋਂ ਇਹਨੂੰ ਉਦੋਂ ਨੂੰ ਵੀਡੀਓ ਕਾਲ ਆਈ ਆ ਕੀ ਉਹ ਇਹ ਕਹਨੂ ਕਰੀ ਜਾਂਦਾ ਮੇਰੀ ਗੱਡੀ ਚਲਾ ਰਿਹਾ ਉਹ ਤੋਂ ਵੀਡੀਓ ਕਾ ਲਿਆ ਨੇ ਅਖਲ ਮੈਂ ਨਾਲ ਹੀ ਬੈਠਾ ਕਰ ਲਾ ਤੇ ਨਾਲੇ ਨੇ ਜੋ ਕਿਹਾ ਉਹ ਇਹਨਾਂ ਵਾਂ ਸ਼ਾਬਾਸ਼ੀ ਦੇਣਾ ਕਿ ਇਹ ਡਰਿਆ ਨਹੀਂ ਨੇ ਕਿਹਾ ਜੋ ਕਰਨਾ ਹੈ ਕਰ ਲਈ ਤੇ ਜਿਸ ਵੇਲੇ ਕਰਨਾ ਕਰ ਕਰ ਲਈ ਜੇ ਤੇਰੀ ਜੋ ਜ਼ਰੂਰਤ ਹੈ ਕਿ ਤਾ ਮੈਨੂੰ ਦੱਸ ਕੇ ਆਈ ਤੇ ਇਹਦੇ ਤੋਂ ਵੱਧ ਹੁਣ ਕੀ ਬੰਦਾ ਕਹਿ ਸਕਦਾ ਡੇਰਾ ਬਾਬਾ ਨਾਨਕ ਦੀ ਮੈਂ ਗੱਲ ਨਹੀਂ ਸੀ ਕਰਨਾ ਚਾਹੁੰਦਾ ਡੇਰਾ ਬਾਬਾ ਨਾਨਕ ਦੀ ਇਲੈਕਸ਼ਨ 'ਚ ਕਿਹੜਾ ਗੈਂਗਸਟਰ ਜਿਹੜਾ ਮੰਤਰੀ ਦੀ ਗੱਡੀ 'ਚ ਨਹੀਂ ਚੜਿਆ ਕਿਹੜਾ ਗੈਂਗਸਟਰ ਜਿਹੜਾ ਐਮਐਲਏ ਦੀ ਗੱਡੀ 'ਚ ਨਹੀਂ ਬੈਠਾ ਕਿਹੜਾ ਗੈਂਗਸਟਰ ਜਿਹੜਾ ਹਰ ਪਿੰਡ ਤੇ ਨਹੀਂ ਡਰਾ ਕੇ ਆਇਆ ਤੇ ਇਹਦੇ ਤੋਂ ਵੱਧ ਕੀ ਆ? ਇਹਦੇ ਜਦੋਂ ਟਾਈਮ ਆਏਗਾ ਤੇ ਦੱਸਾਂਗੇ ਕਿ ਕਿਹੜੇ ਕਿਹੜੇ ਗੈਂਗਸਟਰ ਨੇ ਕੀ ਕੀ ਕੀਤਾ ਤੇ ਕਿਹੜੇ ਕਿਹੜੇ ਨਾਲ ਫਰੇ ਨੇ ਤੇ ਕਿਵੇਂ ਉਹ ਉਹਨਾਂ ਨੂੰ ਲੋਕਾਂ ਨੂੰ ਡਰਾਇਆ ਗਿਆ। ਸੁਣਿਆ ਇਹੋ ਹੀ ਆ ਕਿ ਪੰਜਾਬ ਪੁਲਿਸ ਜਿਹੜੀ ਆ ਇੱਕ ਕਿਸਮ ਦੀ ਮਰੀਜ਼ ਸਮਝੋ ਕਿ ਜਿਹੜਾ ਆਪਣਾ ਆਪ ਬਚਾਉਣ ਲਈ ਆਪਣੀਆਂ ਵਿਲੇਜ ਡਿਫਰੈਂਸ ਕਮੇਟੀਆਂ ਬਣਾਓ ਆਪਣੀ ਹਫਾਜ਼ਤ ਆਪ ਕਰੋ ਔਰ ਪਿੰਡ ਦੀ ਵੀ ਸਪੀਕਰੋ ਤੇ ਜਿਹੜੇ ਪੰਜਾਬ ਪੁਲਿਸ ਵਾਲੇ ਡਰ ਕੇ ਠਾਣੇ 'ਚ ਬੈਠੇ ਆ ਮੇਰਾ ਖਿਆਲ ਕਿ ਉਹਨਾਂ ਠਾਣੇ ਦੇ ਬਾਹਰ ਵੀ ਤੇ ਅੱਜ ਇਹਦੇ ਤੋਂ ਦਿੱਲੀ ਵਾਲੀ ਇਲੈਕਸ਼ਨ ਤੋਂ ਵੇਲੇ ਹੋ ਕੇ ਕੋਸ਼ਿਸ਼ ਕਰੂੰਗਾ ਕਿ ਉਹਨਾਂ ਠਾਣੇ ਦੇ ਬਾਹਰ ਅਸੀਂ ਡਿਫੈਂਸ ਕਮੇਟੀਆਂ ਬਣਾ ਕੇ ਠਿਕਰੀ ਪੈਰਾ ਆਮ ਪਬਲਿਕ ਲਾ ਕੇ ਤਾਂ ਕਿ ਕੋਈ ਪੰਜਾਬ ਪੁਲਿਸ ਨਾ ਕਰਾਂਗੇ ਤੇ ਇਹੋ ਹੀ ਕਰਾਂਗੇ ਪੰਜਾਬ ਪੁਲਿਸ ਨੂੰ ਚੂੜੀਆਂ ਦੋਵਾਂਗੇ ਫਿਰ ਤੇ ਇਹੋ ਹੀ ਚੂੜੀਆਂ ਤੇ ਵੈਸੇ ਹੀ ਪਈ ਪਈ ਫਿਰ ਹੁਣ ਝਾਂਜਰਾ ਭੇਜ ਦਾਂਗੇ ਕਿ ਛੰਣ ਛੰਣ ਕਰਦੇ ਆ ਜੋ ਜਿੱਥੇ ਕਿਦੇ ਹੁੰਦਾ ਜਿਹੜੀ ਜਿਹੜੀ ਜਪਲੀ ਮੈਂ ਤੇ ਪਹਿਲੂ ਹੀ ਕਹਿ ਦਿੱਤਾ ਕਿ ਗੋਡੇ ਘੁਟੜੇ ਟੇਕ ਗਈ ਆ ਉਹਨੂੰ ਕਿਵੇਂ ਚੁੱਕੋਗੇ ਜਦੋਂ ਮਨੋਬਲੀ ਖਤਮ ਹੋ ਗਿਆ ਜਦੋਂ ਮੋਰਲ ਹੀ ਐਸਐਸਪੀ ਥਾਣੇ ਆਪਣੀਆਂ ਕੋਠੀਆਂ ਜੋ ਬਾਹਰ ਨਹੀਂ ਨਿਕਲਦੇ ਐਸਐਸਪੀ ਜਿੰਨਾ ਤੇ ਰਾਤ ਨੂੰ ਬਾਹਰ ਨਹੀਂ ਨਿਕਲਗੇ ਐਸਐਚਓ ਨਹੀਂ ਨਿਕਲਣਗੇ ਉਹਨਾਂ ਚ ਤੁਸੀਂ ਕੀ ਕਰੋਗੇ ਜੇ ਟਾਇਰ ਫਟਿਆ ਤੇ ਫਿਰ ਐਕਸ਼ਨ ਕਿਉਂ ਲਿਆ ਕਿਉਂ ਉਸੇ ਟਾਇਰ ਫਟੇ ਦਾ ਕਹਿ ਦਿੱਤਾ ਕਿ ਇਹ ਅਟੈਕ ਹੈ ਹੈਂਡ ਗ੍ਰੇਨੇਡ ਅਟੈਕ ਹੈ ਜਿਹਦੇਸ ਬੰਦੇ ਨੇ ਟਾਇਰ ਫਟੇ ਦਾ ਕਿਹਾ ਮੁੱਖ ਮੰਤਰੀ ਨੂੰ ਮੈਂ ਕਹਨਾ ਕਿ ਉਸ ਬੰਦੇ ਨੂੰ ਇਮੀਡੀਏਟਲੀ ਡੈਸਮਸ ਕਰਨਾ ਚਾਹੀਦਾ ਔਰ ਉਹਦੇ ਤੇ ਦੇਸ਼द्रोह ਦਾ ਪਰਚਾ ਕਰਨਾ ਚਾਹੀਦਾ ਤੇ ਉਹਨੇ ਉਹਨੇ ਪੰਜਾਬੀਆਂ ਨੂੰ ਮੈਨ ਮਿਸਗਾਈਡ ਕੀਤਾ ਕਿ ਆਪਣੇ ਆਪ ਹੀ ਤੁਹਾਡੇ ਟਾਇਰ ਜਿਹੜੇ ਨਹੀਂ ਫਟਣਗੇ ਤੁਹਾਡੇ ਆਪਣੇ ਆਪ ਹੀ ਪਤਾ ਲੱਗ ਜੂ ਕਰ ਹੁਣੇ ਅਜੇ ਜਿਹੜੇ ਫਟਿਆ ਉਹ ਕਿ ਰੈਡੀਏਟਰ ਫਟਿਆ ਸੀਪੀ ਅੰਮ੍ਰਿਤਸਰ ਕਹਿ ਰਿਹਾ ਇਹ ਗ੍ਰੇਨੇਡ ਫਟਿਆ ਉਹ ਕਿ ਰੈਡੀਏਟਰ ਰੈਡੀਏਟਰ ਫਟਿਆ ਤੇ ਡੀਆਈਜੀ ਸਾਹਿਬ ਕਹਿ ਰਹੇ ਨੇ ਕਿ ਉਹ ਹੈਂਡ ਗ੍ਰੇਨੇਡ اٹੈਕ ਸੀ ਤੇ ਦੋਨਾਂ ਚ ਕੌਣ ਸਹੀ ਕੈਂਪ ਬੰਦੇ ਵਿੱਚੋਂ ਵਿਡਰਾਅ ਕਿਤੇ ਜਿਹੜੇ ਵਾਪਸ ਨਹੀਂ ਕੀਤੇ ਗਏ ਜਿਹੜੇ ਜਿੰਨੇ ਕੀਤੇ ਆ ਉਹਦੇ ਤੇ ਮੈਂ ਕਹੂੰਗਾ ਕਿ ਇਮੀਡੀਏਟਲੀ ਐਕਸ਼ਨ ਕਰਨਾ ਚਾਹੀਦਾ ਡੀਜੀਪੀ ਸਾਹਿਬ ਨੂੰ ਮੈਂ ਕਹੂੰਗਾ ਕਿ ਥੋੜਾ ਜਿਹਾ ਡੀਜੀਪੀ ਬਣੋ ਇਹਨਾਂ ਦੇ ਹੱਥ ਠੋਕੇ ਨਾ ਬਣੋ